ਲੱਭਣੀ ਨੀ ਤੇਰੇ ਜਹੀ ਚੀਜ਼ ਏ ਜਹਾਨ ਤੇ, ਹਏ ਸਹੁੰ ਤੇਰੀ ਖਾਵਾਂ ਹੱਥ ਰੱਖ ਕੇ ਕੁਰਾਨ ਤੇ, ਫੁੱਲਾਂ ਜਿਹਾ ਦਿਲ ਤੇਰਾ ਕਦੀ ਮੈਂ ਦਿਖਾਵਾਂ। ਹਾਂਜੀ ਸਰ, ਅਸੀਂ ਮੀਰ ਆਲਮ ਪਰਿਵਾਰ ਮਰਦਾਨਾ ਜੀ, ਬਾਬਾ ਮਰਦਾਨਾ ਜੀ ਦੀ ਔਲਾਦ ਚੋਂ, ਜੋ ਸਾਡੀ ਕਾਸਟ ਹੈਗੀ ਹੈ ਮਰਦਾਨਾ ਜੀ, ਬਾਬਾ ਮਰਦਾਨਾ।
ਕਿਉਂਕਿ ਗਾਉਣਾ ਤਾਂ ਤੁਹਾਡਾ ਕਿੱਤਾ ਹੀ ਹੈ, ਤੁਹਾਡੇ ਮਤਲਬ ਖਾਨਦਾਨੀ ਇਹ ਰਵਾਇਤ ਹੈ ਰਹੀ ਤੁਹਾਡੀ।
ਹਾਂਜੀ। ਵੇ ਕੋਈ ਆਉਂਦਾ ਆਉਂਦਾ, ਹਾਏ ਓਏ ਕੋਈ ਆਉਂਦਾ ਆਉਂਦਾ, ਅੱਖੋਂ ਓਹਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ।
ਤੁਸੀਂ ਵੇਖ ਰਹੇ ਹੋ MG Telecast, ਮੈਂ ਕੁਲਦੀਪ ਕੁਮਾਰ। ਦੋਸਤੋ, MG Telecast ਦੀ ਹਮੇਸ਼ਾ ਹੀ ਕੋਸ਼ਿਸ਼ ਰਹੀ ਹੈ ਕਿ ਘਰਾਂ ਵਿੱਚ ਬੈਠੇ ਹੋਏ ਹੁਨਰ ਨੂੰ, ਜਿਨ੍ਹਾਂ ਕੋਲੇ ਕੋਈ ਪਲੇਟਫਾਰਮ ਨਹੀਂ, ਉਹਨਾਂ ਨੂੰ ਦਰਸ਼ਕਾਂ ਦੇ, ਆਵਾਮ ਦੇ ਰੂਬਰੂ ਕਰਨਾ। ਸੋ ਅਸੀਂ ਉਹਨਾਂ ਹੀ ਰਸਤਿਆਂ ਉੱਪਰ ਚੱਲਦੇ ਹੋਏ ਅੱਜ ਇੱਕ ਹੋਰ ਖੂਬਸੂਰਤ ਆਵਾਜ਼ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਜਿਸ ਦਾ ਨਾਂ ਹੈ niyamat khan। ਸੋ ਆਓ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਨਿਆਮਤ, MG Telecast ਦੇ ਵਿਹੜੇ ਵਿੱਚ ਤੁਹਾਡਾ ਸਵਾਗਤ ਹੈ।
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। MG Telecast ਦੀ ਚੈਨਲ ਦੀ ਮੈਂ ਮਤਲਬ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਇੰਨਾ ਵੱਡਾ ਪਲੇਟਫਾਰਮ ਮੁਹੱਈਆ ਕਰਵਾਇਆ ਜੀ। ਧੰਨਵਾਦ।
ਨਿਆਮਤ, ਮੈਂ ਚਾਹੁੰਦਾ ਕਿ ਤੁਸੀਂ ਪਹਿਲੀ ਵਾਰੀ ਜਿਹੜੀ ਹੈਗੀ ਆਵਾਮ ਦੇ ਦਰਸ਼ਕਾਂ ਦੇ ਰੂਬਰੂ ਹੋਣ ਜਾ ਰਹੇ ਹੋ। ਤੁਹਾਡੀ ਗਾਇਕੀ ਬਾਰੇ ਕਿਸੇ ਕੋਈ ਸਰੋਤਾ ਜਿਹੜਾ ਹੈਗਾ, ਦਰਸ਼ਕ ਹੈ, ਉਹ ਵਾਕਫ ਨਹੀਂ ਹੈ। ਮੈਂ ਚਾਹੁੰਦਾ ਕਿ ਸਭ ਤੋਂ ਪਹਿਲਾਂ ਕਿਉਂ ਨਾ ਤੁਸੀਂ ਆਪਣੀ ਗਾਇਕੀ ਦੇ ਨਾਲ ਦਰਸ਼ਕਾਂ ਨੂੰ ਰੂਬਰੂ ਕਰਵਾਓ, ਕਿਸੇ ਖੂਬਸੂਰਤ ਗੀਤ ਦੇ ਨਾਲ ਸਾਂਝ ਪਾਓ।
ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ, ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ, ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ।
ਹੋਏ ਹੋਏ, ਬਹੁਤ ਅੱਛੇ, ਬਹੁਤ ਅੱਛੇ।
ਸੋਹਣਿਆ ਸੱਜਣਾ ਮੇਰੇ ਲਈ ਤੂੰ ਮੱਕਾ ਅਤੇ ਮਦੀਨਾ ਵੇ, ਮੈਂ ਸੁੱਕ ਚੱਲੀ ਫਸਲ ਵੇ ਮਾਹੀਆ, ਤੂੰ ਈ ਸਾਉਣ ਮਹੀਨਾ ਵੇ। ਮੈਂ ਸੁੱਕ ਚੱਲੀ ਫਸਲ ਵੇ ਮਾਹੀਆ, ਹੈ ਤੂੰ ਈ ਸਾਉਣ ਮਹੀਨਾ ਵੇ। ਛਮ ਛਮ ਕਰਕੇ ਹਾਏ, ਸ਼ਮ ਸ਼ਮ ਕਰਕੇ ਵਰ ਜਾ ਤੂੰ ਇੱਕ ਵਾਰੀ ਵੇ ਸੱਜਣਾ,
ਓਏ ਹੋਏ, ਬਹੁਤ ਅੱਛੇ।
ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ, ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ। ਸੋਹਣਿਆ ਸੱਜਣਾ ਰਾਹ ਤੇਰੇ ਦੀ ਮੈਂ ਮਿੱਟੀ ਦੀ ਢੇਰੀ ਵੇ, ਮਹਿਲ ਬਣਾ ਦੇ ਢਾਹ ਦੇ ਮੈਨੂੰ, ਮੈਂ ਤੇਰੀ ਮੈਂ ਤੇਰੀ ਵੇ। ਮਹਿਲ ਬਣਾ ਦੇ ਢਾਹ ਦੇ ਮੈਨੂੰ, ਹੈ ਮੈਂ ਤੇਰੀ ਮੈਂ ਤੇਰੀ ਵੇ। ਮੁਖ ਨਾ ਮੋੜੀ ਹਾਏ, ਮੁਖ ਨਾ ਮੋੜੀ, ਮੈਂ ਦਰਦਾਂ ਤੋਂ ਹਾਰੀ ਵੇ ਸੱਜਣਾ, ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ, ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ। ਪੈਰ ਤੇਰੇ ਦੀ ਝਾਂਜਰ ਬਣ ਜਾ, ਜਾਂ ਬਣ ਜਾਵਾਂ ਜੁੱਤੀ ਮੈਂ, ਕਹਿਣ ਤੇਰੇ ਤੇ ਭੌਂਕਾਂ ਸਾਈਆਂ, ਦਰ ਤੇਰੇ ਦੀ ਕੁੱਤੀ ਮੈਂ। ਕਹਿਣ ਤੇਰੇ ਤੇ ਭੌਂਕਾਂ ਸਾਈਆਂ, ਹੈ ਦਰ ਤੇਰੇ ਦੀ ਕੁੱਤੀ ਮੈਂ। ਮੈਂ ਅਣਜਾਣ ਕੀ ਹਾਂ, ਮੈਂ ਅਣਜਾਣ ਕੀ ਜਾਣਾ ਦੁਨੀਆ ਦਾਰੀ ਵੇ ਸੱਜਣਾ, ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ, ਸੋਹਣਾ ਹੋ ਜਾ ਮੈਂ ਸਾਰੀ ਦੀ ਸਾਰੀ ਵੇ ਸੱਜਣਾ।
ਬਹੁਤ ਖੂਬਸੂਰਤ, ਬਹੁਤ ਖੂਬਸੂਰਤ, ਬਾਕਮਾਲ। ਆਪਣੀ ਮਿਸਾਲ ਆਪ ਹੈ ਨਿਆਮਤ। ਨਿਆਮਤ, ਸਭ ਤੋਂ ਪਹਿਲਾਂ ਤੁਹਾਨੂੰ ਕਦੋਂ ਕੁ ਪਤਾ ਲੱਗਿਆ ਕਿ ਪ੍ਰਮਾਤਮਾ ਨੇ ਇੱਕ ਬੇਸ਼ੁਮਾਰ ਦੌਲਤ ਜਿਹੜੀ ਹੈਗੀ ਹੈ, ਖੂਬਸੂਰਤ ਆਵਾਜ਼ ਜਿਹੜੀ ਹੈਗੀ ਹੈ, ਉਹ ਤੁਹਾਨੂੰ ਬਖਸ਼ੀ ਹੋਈ ਹੈ? ਤੁਹਾਨੂੰ ਕਿਸੇ ਨੇ ਜਾਣੂ ਕਰਵਾਇਆ ਜਾਂ ਤੁਹਾਨੂੰ ਆਪ ਹੀ ਪਤਾ ਲੱਗਿਆ? ਸਭ ਤੋਂ ਪਹਿਲਾਂ ਹਲਾਸ਼ੇਰੀ ਕਿਹਨੇ ਦਿੱਤੀ?
ਸਰ, ਹੱਲਾਸ਼ੇਰੀ ਮਤਲਬ ਮੇਰੇ ਫਾਦਰ ਸਾਹਿਬ ਦਰਸ਼ਨ ਖਾਨ ਜੀ, ਜੋ ਮਤਲਬ ਆਪਣੇ ਵੀ ਘਰ ਪਰਿਵਾਰ 'ਚ ਵੀ ਖਾਨਦਾਨੀ ਕੰਮ ਜਿਹੜਾ ਮਤਲਬ ਕੋਈ ਪ੍ਰੋਗਰਾਮ ਜਿਵੇਂ ਜਾਗਰਣ ਵਗੈਰਾ, ਪੀਰਾਂ ਦਾ ਜਸ ਪਾਠ ਕਰਦੇ ਆ, ਵੀ ਦੀਵਾਨ ਵਗੈਰਾ ਲਗਾਉਂਦੇ ਆ, ਵੀ ਰੋਜ਼ੀ ਰੋਟੀ ਅਤੇ ਬਾਕੀ ਉਹਦੇ ਅਕੋਰਡਿੰਗ ਮਤਲਬ ਦੇਖ ਦੇਖ ਕੇ ਸ਼ੌਂਕ ਪੈ ਗਿਆ ਜੀ। ਅਤੇ ਇਸ ਸ਼ੌਂਕ ਦੇ ਕਰਕੇ ਫਿਰ ਮੈਂ ਸਕੂਲ ਟਾਈਮ ਜੋ ਵੀ ਕੋਈ ਵੀ ਪ੍ਰੋਗਰਾਮ ਹੁੰਦਾ ਸੀ ਅਤੇ ਸਕੂਲ ਟਾਈਮ ਗਾਉਂਦੇ ਸੀ, ਤੋ ਫਿਰ ਮੈਨੂੰ ਮੇਰੇ ਅਧਿਆਪਕਾਂ ਨੇ, ਟੀਚਰਾਂ ਨੇ ਵੀ ਕਿਹਾ ਜੀ ਤੁਹਾਡੀ ਆਵਾਜ਼ ਵੀ ਅੱਛੀ ਹੈ ਬੇਟੇ, ਵੀ ਤੁਸੀਂ ਮਿਹਨਤ ਕਰੋ ਅਤੇ ਅੱਗੇ ਵਧੋ।
ਬਹੁਤ ਖੂਬਸੂਰਤ, ਬਹੁਤ ਹਲਾਸ਼ੇਰੀ ਮਿਲੀ ਤੁਹਾਨੂੰ ਪਰਿਵਾਰ ਵੱਲੋਂ। ਪਿੰਡ ਦੇ ਵਿੱਚ ਵੀ ਪਤਾ ਹੈ ਕਿਸੇ ਨੂੰ ਵੀ ਨਿਆਮਤ ਦੇ ਕੋਲ ਐਡੀ ਵੱਡੀ ਦੌਲਤ ਹੈ?
ਹਾਂਜੀ ਸਰ, ਜਦੋਂ ਮਤਲਬ ਪਿੰਡ ਦੇ ਸਕੂਲ 'ਚ ਪਲੱਸ 2 ਤੱਕ ਸਕੂਲ, ਸਰਕਾਰੀ ਸਕੂਲ, ਅਤੇ ਉਹਨਾਂ ਵਿੱਚ ਮੈਂ ਮਤਲਬ ਪਲੱਸ 2 ਕੀਤੀ ਹੋਈ ਅਤੇ ਪਲੱਸ 2 ਟਾਈਮ ਮਤਲਬ ਜਦੋਂ ਮੈਂ ਪੜ੍ਹਦੀ ਸੀ ਉਦੋਂ ਵੀ ਕੋਈ ਵੀ ਪ੍ਰੋਗਰਾਮ ਹੁੰਦਾ ਤਾਂ ਪਿੰਡ ਦੇ ਮਤਲਬ ਪੇਰੈਂਟਸ ਜਦੋਂ ਜਾਂਦੇ ਅਤੇ ਉਹਨਾਂ ਨੂੰ ਉਦੋਂ ਵੀ ਪਤਾ ਸੀ ਵੀ ਮਤਲਬ ਕੁੜੀ ਵੀ ਗਾਉਂਦੀ। ਕੋਈ ਵੀ ਪ੍ਰੋਗਰਾਮ ਹੁੰਦਾ, ਕਿਸੇ ਵੀ ਐਨੂਅਲ ਫੰਕਸ਼ਨ ਵਗੈਰਾ, ਪਾਰਟੀ ਵਗੈਰਾ, ਅਤੇ ਮੰਮੀ ਡੈਡੀ ਜਾਂਦੇ ਸੀ।
ਬਹੁਤ ਖੂਬ। ਦੋਸਤੋ, ਮੈਂ ਮਹਿਸੂਸ ਕਰਦਾ ਹਾਂ ਕਿ ਸਕੂਲਾਂ ਦੇ ਵਿੱਚ ਜਿਹੜੇ ਹਫ਼ਤਾਵਾਰੀ ਪ੍ਰੋਗਰਾਮ ਹੁੰਦੇ ਸੀਗੇ, ਬਾਲ ਸਭਾਵਾਂ ਹੁੰਦੀਆਂ ਸੀ, ਜਿਹੜੇ ਟੈਲੈਂਟਡ ਬੱਚੇ ਸੀਗੇ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਜਾਂਦਾ ਸੀ। ਬਹੁਤ ਵੱਡਾ ਇੱਕ ਪਲੇਟਫਾਰਮ ਹੈ ਜਿੱਥੋਂ ਜਿਹੜਾ ਹੈ ਹੁਨਰ ਨਿਕਲ ਕੇ ਬਾਹਰ ਆਉਂਦਾ ਹੈ, ਕਿਉਂਕਿ ਪਰਮਾਤਮਾ ਨੇ ਜਿਸ ਵਿਅਕਤੀ ਨੂੰ, ਜਿਸ ਬੱਚੇ ਨੂੰ ਇਹੋ ਜਿਹੀ ਦੌਲਤ ਬਖਸ਼ੀ ਹੁੰਦੀ ਹੈ, ਉਹਨਾਂ ਦੇ ਕੋਲੇ ਬਚਪਨ ਦੇ ਵਿੱਚੋਂ ਜਦੋਂ ਬਾਲ ਸਭਾਵਾਂ ਦੇ ਵਿੱਚ ਹੌਸਲਾ ਅਫਜ਼ਾਈ ਮਿਲਦੀ ਹੈ, ਸ਼ਾਬਾਸ਼ੀ ਮਿਲਦੀ ਹੈ, ਉਹ ਬੱਚੇ ਪਿੱਛੇ ਮੁੜ ਕੇ ਨਹੀਂ ਵੇਖਦੇ, ਜ਼ਿੰਦਗੀ ਦੇ ਉੱਚੇ ਮੁਕਾਮ ਹਾਸਲ ਕਰਦੇ ਆ। ਨਿਆਮਤ, ਰਿਆਜ਼ ਵੀ ਕਰਦੇ ਹੋ?
ਹਾਂਜੀ ਸਰ, ਰਿਆਜ਼ ਮੋਰਨਿੰਗ ਜਦੋਂ ਵੀ 4 ਵਜੇ ਉੱਠ ਕੇ ਅਤੇ ਜਾਂ ਮਤਲਬ ਸ਼ਾਮ ਨੂੰ ਜਦੋਂ ਪਾਪਾ ਦਾ ਵੀ ਟਾਈਮ ਲੱਗਦਾ ਤਾਂ ਪਾਪਾ ਮੈਨੂੰ ਬਿਠਾਉਂਦੇ ਆ, ਰਿਆਜ਼ ਵੀ ਕਰਵਾਉਂਦੇ ਆ। ਜਿੰਨਾ ਕੁ ਟਾਈਮ ਕੱਢ ਕੇ ਘਰੇਲੂ ਕੰਮਾਂ 'ਚੋਂ ਟਾਈਮ ਕੱਢ ਕੇ ਰਿਆਜ਼ ਕਰਦੇ ਹਾਂ।
ਜੇ ਆਪਾਂ ਦੂਸਰੇ ਲਫ਼ਜ਼ਾਂ ਦੇ ਵਿੱਚ ਕਹੀਏ ਤਾਂ ਫਿਰ ਉਸਤਾਦ ਕਿਹਨੂੰ ਧਾਰਿਆ?
ਸਰ, ਸਹੀ ਉਸਤਾਦ ਤਾਂ ਮਤਲਬ ਜਿਹੜਾ ਸ਼ੌਂਕ ਪਿਆ ਉਹ ਮੁੱਢ ਤੋਂ ਫਾਦਰ ਸਾਹਿਬ ਨੂੰ ਵੇਖ ਕੇ ਵੀ ਮੈਨੂੰ ਸ਼ੌਂਕ ਪਿਆ, ਜਿਹੜਾ ਉਹਨਾਂ ਨੇ ਮਤਲਬ ਬਿਠਾਇਆ ਵੀ ਕਿਵੇਂ ਬੇਟੇ ਵੀ ਤੁਸੀਂ ਵੀ ਗਾਉਣਾ ਜਾਂ ਕਿਵੇਂ ਸੁਰ ਗੁਰ ਬਾਰੇ।
ਮਤਲਬ ਪਾਪਾ ਹੁਣ ਵੀ ਤਾਂ ਪਾਪਾ ਹੀ ਹੈ ਨਾ ਤੁਹਾਡੇ ਉਸਤਾਦ ਜਿਹੜੇ ਹੈਗੇ, ਉਹਨਾਂ ਕੋਲੋਂ ਹੀ ਸਿੱਖ ਰਹੇ ਹੋ?
ਸਰ, ਹਜੇ ਮਤਲਬ ਸਿੱਖ ਰਹੇ ਜੀ, ਬਾਕੀ ਸਟੱਡੀ ਦੇ ਨਾਲ ਨਾਲ ਮਿਊਜ਼ਿਕ ਰੱਖਿਆ ਹੋਇਆ ਜੀ ਅਤੇ ਉੱਥੇ।
ਕਿਹੜੀ ਕਲਾਸ ਪੜ੍ਹਦੇ ਹੋ?
BA first year paper ਹੋਇਆ ਜੀ ਹੁਣ ਫਸਟ ਸੈਮ ਦੇ, ਅਤੇ ਉਹਨਾਂ ਦੇ ਮਤਲਬ ਪੇਪਰ ਦੇ ਚੁੱਕੇ ਆ, ਹਜੇ ਸੈਕਿੰਡ ਸੈਮ ਦੇ ਹੋਣੇ ਜੀ।
ਤੁਸੀਂ ਮਿਊਜ਼ਿਕ ਰੱਖਿਆ ਹੋਇਆ, ਮਿਊਜ਼ਿਕ ਤੁਸੀਂ ਵੋਕਲ ਰੱਖਿਆ ਕਿ ਇੰਸਟਰੂਮੈਂਟ?
ਸਰ, ਮੈਂ ਵੋਕਲ ਹੀ ਰੱਖਿਆ ਹੋਇਆ ਜੀ।
ਵੋਕਲ ਰੱਖਿਆ।
ਹਾਂਜੀ।
ਫਿਰ ਇਹ ਪ੍ਰੈਕਟਿਸ ਤਾਂ ਉੱਥੇ ਜਿਹੜੀ ਹੈਗੀ ਹੈ ਵੱਡੇ ਪੱਧਰ 'ਤੇ ਹੁੰਦੀ ਹੋਏਗੀ, ਗਾਉਣ ਦਾ ਮੌਕਾ ਘਰ ਵੀ ਮਿਲਦਾ, ਉੱਥੇ ਵੀ ਮਿਲਦਾ, ਤੁਹਾਡੇ ਕੋਲ ਬਹੁਤ ਵਧੀਆ ਮਾਹੌਲ ਹੈ।
ਹਾਂਜੀ ਸਰ, ਕਾਲਜ ਵਿੱਚ ਜਦੋਂ ਕੋਈ ਜਿਵੇਂ ਯੂਥ ਫੈਸਟੀਵਲ ਵਗੈਰਾ ਪ੍ਰੋਗਰਾਮ, ਐਨੂਅਲ ਫੰਕਸ਼ਨ ਵਗੈਰਾ, ਕਿਉਂਕਿ ਹਜੇ ਮੈਂ ਨਿਊ ਹਾਂ ਉੱਥੇ, ਫਸਟ ਈਅਰ ਹੀ, ਅਤੇ ਉੱਥੇ ਹਜੇ ਵੀ ਮੌਕੇ ਵੀ ਹੋਰ ਵੀ ਮਿਲਣਗੇ ਅਤੇ ਜਿਹੜੇ ਮਤਲਬ ਮੌਕੇ ਮਿਲੇ ਹੈਗੇ, ਮੈਂ ਗਾਉਣ ਦਾ ਮੌਕਾ ਮਿਲਿਆ ਜੀ।
ਫੋਕ ਵੀ ਗਾਉਂਦੇ ਹੋ?
ਹਾਂਜੀ ਸਰ, ਫੋਕ ਵੀ।
ਫੋਕ ਦੇ ਨਾਲ ਸਾਂਝ ਪਾਓ ਕਿਸੇ ਖੂਬਸੂਰਤ ਗੀਤ ਦੇ ਨਾਲ, ਸਾਡੇ ਦਰਸ਼ਕਾਂ ਦੀ ਵੀ ਤਾਂਘ ਹੋਏਗੀ ਕਿ ਕੋਈ ਹੋਰ ਸੁਣੀਏ, ਕਿਉਂਕਿ ਉਹਨਾਂ ਨੇ ਅੱਜ ਤੋਂ ਇਸ ਤੋਂ ਪਹਿਲਾਂ ਜਿਹੜੇ ਹੈਗੇ ਆ MG telecast ਦੇ ਦਰਸ਼ਕਾਂ ਨੇ ਕਦੇ ਤੁਹਾਨੂੰ ਨਹੀਂ ਸੁਣਿਆ, ਪਹਿਲੀ ਵਾਰ ਹੈ।
ਹਾਂਜੀ।
ਤੁਸੀਂ ਦੁਨੀਆ ਦੇ ਰੂਬਰੂ ਵੀ ਤਾਂ ਪਹਿਲੀ ਵਾਰ ਹੀ ਹੋ ਰਹੇ ਹੋ ਨਾ।
ਹਾਂਜੀ ਹਾਂਜੀ।
ਸਕੂਲ ਦੇ ਵਿੱਚ ਗਾਉਣਾ ਜਾਂ ਘਰ ਦੇ ਵਿੱਚ ਗਾਉਣਾ ਉਹ ਇੱਕ ਵੱਖਰੀ ਗੱਲ ਹੈ, ਪਰ ਦੁਨੀਆ ਦੇ ਰੂਬਰੂ ਹੋਣ ਦਾ ਮੌਕਾ ਜਿਹੜਾ ਹੈਗਾ ਤੁਹਾਡੇ ਕੋਲ ਅੱਜ ਪਹਿਲੀ ਵਾਰੀ ਮਿਲਿਆ।
ਹਾਂਜੀ।
ਸੋ ਕਿਸੇ ਫੋਕ ਦੇ ਨਾਲ ਜਿਹੜਾ ਹੈਗਾ ਦਰਸ਼ਕਾਂ ਦੀ ਸਾਂਝ ਪਾਓ।
ਹੋ ਰੱਤੀ ਤੇਰੀ, ਹੋ ਰੱਤੀ ਤੇਰੀ ਤੇ ਢੋਲ ਮੇਰਿਆ ਲੂੰਗੀ ਓਏ, ਵੱਟ ਪਵਾਉਣੀ ਆ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ, ਹਾਏ ਓਏ ਕੋਈ ਆਉਂਦਾ ਆਉਂਦਾ, ਅੱਖੋਂ ਓਹਲੇ ਹੋ ਗਿਆ। ਵੇ ਕੋਈ ਆਉਂਦਾ ਆਉਂਦਾ, ਵੇ ਕੋਈ ਆਉਂਦਾ ਆਉਂਦਾ, ਅੱਖੋਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ, ਹੋ ਵੇ ਮੈਂ ਦੂਰ ਤੋਂ ਪਛਾਣਦੀ ਆਂ ਟੋਰਾਂ ਈ ਓ। ਢੋਲ ਮੇਰਾ ਪਰਦੇਸ ਗਿਆ, ਮੈਂ ਰਹੀ ਢੂੰਡਦੀ ਪੈੜਾਂ। ਢੋਲ ਮੇਰਾ ਪਰਦੇਸ ਗਿਆ, ਮੈਂ ਰਹੀ ਢੂੰਡਦੀ ਪੈੜਾਂ। ਜਿੱਥੇ ਰਹੇ ਜਵਾਨੀਆਂ ਮਾਣੇ, ਰੱਬ ਤੋਂ ਮੰਗਦੀ ਆਂ ਖੈਰਾਂ। ਹੋ ਰੱਤੀ ਤੇਰੀ, ਰੱਤੀ ਤੇਰੀ, ਰੱਤੀ ਤੇਰੀ ਤੇ ਢੋਲ ਮੇਰਿਆ ਲੂੰਗੀ ਓਏ, ਵੱਟ ਪਵਾਉਣੀ ਆ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ, ਹਾਏ ਓ ਕੋਈ ਆਉਂਦਾ ਆਉਂਦਾ, ਅੱਖੋਂ ਓਹਲੇ ਹੋ ਗਿਆ। ਵੇ ਕੋਈ ਆਉਂਦਾ ਆਉਂਦਾ, ਅੱਖੋਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ, ਹੋ ਵੇ ਮੈਂ ਦੂਰ ਤੋਂ ਪਛਾਣਦੀ ਆਂ ਟੋਰਾਂ ਈ ਓ। ਮੁੱਦਤ ਹੋ ਗਈ ਮਹਿਰਮਾ ਨਾ ਮੁਖ ਵਿਖਾਇਆ, ਹੋ ਮੁੱਦਤ ਹੋ ਗਈ ਮਹਿਰਮਾ ਨਾ ਮੁਖ ਵਿਖਾਇਆ। ਹੋ ਨਿੱਤ ਨਿਮਾਣੀ ਜਿੰਦ ਨੂੰ ਤੂੰ ਲਾਰਾ ਲਾਇਆ, ਨਿੱਤ ਨਿਮਾਣੀ ਜਿੰਦ ਨੂੰ ਤੂੰ ਲਾਰਾ ਲਾਇਆ। ਨਾ ਬਾਗੀ ਕੋਇਲਾਂ ਬੋਲੀਆਂ, ਨਾ ਕਾਂ ਕੁਰਲਾਇਆ। ਸਾਉਣ ਮਹੀਨਾ ਆ ਗਿਆ, ਮਾਹੀ ਨਾ ਆਇਆ। ਹੋ ਸਾਉਣ ਮਹੀਨਾ ਆ ਗਿਆ, ਮਾਹੀ ਨਾ ਆਇਆ। ਰੱਤੀ ਤੇਰੀ, ਹੋ ਰੱਤੀ ਤੇਰੀ ਤੇ ਢੋਲ ਮੇਰਿਆ ਲੂੰਗੀ ਓਏ, ਵੱਟ ਪਵਾਉਣੀ ਆ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ, ਹਾਏ ਓ ਕੋਈ ਆਉਂਦਾ ਆਉਂਦਾ, ਅੱਖੋਂ ਓਹਲੇ ਹੋ ਗਿਆ। ਵੇ ਕੋਈ ਆਉਂਦਾ ਆਉਂਦਾ, ਅੱਖੋਂ ਓਹਲੇ ਹੋ ਗਿਆ। ਵੇ ਮੈਂ ਦੂਰ ਤੋਂ, ਹੋ ਵੇ ਮੈਂ ਦੂਰ ਤੋਂ ਪਛਾਣਦੀ ਆਂ ਟੋਰਾਂ ਈ ਓ। Thank you.
ਬਹੁਤ ਖੂਬਸੂਰਤ, ਬਹੁਤ ਹੀ ਖੂਬਸੂਰਤ, ਬਾਕਮਾਲ। ਦੋਸਤੋ, ਮੈਂ ਮਹਿਸੂਸ ਕਰਦਾ ਹਾਂ ਜਿੰਨੇ ਸੁਪਰਸਟਾਰ ਹੋਏ ਆ, ਕਦੀ ਉਹਨਾਂ ਕੋਲ, ਕਦੀ ਉਹ ਵੀ ਇਸੇ ਤਰ੍ਹਾਂ ਹੀ ਆਵਾਮ ਦੇ ਰੂਬਰੂ ਹੋਏ ਸੀਗੇ ਜਿਸ ਤਰ੍ਹਾਂ niyamat khan ਹੋ ਰਹੀ ਹੈ। ਮੈਨੂੰ niyamat khan ਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਸਿੰਗਰ, ਬਹੁਤ ਵੱਡਾ ਸਟਾਰ ਉਹ ਨਜ਼ਰੀ ਆਉਂਦਾ ਹੈ। ਤੁਸੀਂ ਜ਼ਰੂਰ ਹੌਸਲਾ ਅਫਜ਼ਾਈ ਦੇ ਕੇ ਕਮੈਂਟ ਬਾਕਸ ਵਿੱਚ ਦੱਸਿਓ ਕਿ ਤੁਹਾਨੂੰ ਇਹ ਆਵਾਜ਼ ਸਾਡੀ ਲੱਭ ਕੇ ਲਿਆਂਦੀ ਹੋਈ ਨਵੇਂ ਹੁਨਰ ਦੀ ਜਿਹੜੀ ਖੋਜ ਹੈ, ਉਹ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਅਸ਼ੋਪਲਾ ਹੁਨਰ ਤੁਹਾਡੇ ਪਹਿਲੀ ਵਾਰੀ ਰੂਬਰੂ ਕਰ ਰਹੇ ਹਾਂ। ਕੋਈ ਵਕਤ ਸੀਗਾ ਜਦੋਂ ਅਸੀਂ ਸਭ ਤੋਂ ਪਹਿਲਾਂ ਅਟਵਾਲ ਸਿਸਟਰ ਨੂੰ ਲੈ ਕੇ ਆਂਦਾ ਸੀਗਾ। ਅੱਜ ਤੋਂ 3 ਸਾਲ ਪਹਿਲਾਂ ਅਟਵਾਲ ਸਿਸਟਰ ਨੂੰ MG telecast ਉੱਪਰ ਲੈ ਕੇ ਆਂਦਾ ਸੀਗਾ। ਅਸੀਂ ਉਹਨਾਂ ਦੀਆਂ ਤਿੰਨ ਮੁਲਾਕਾਤਾਂ ਕਰਵਾਈਆਂ।
ਤੁਹਾਡੇ ਰੂਬਰੂ ਕੀਤਾ। ਤੁਸੀਂ ਉਹਨਾਂ ਦੀ ਆਵਾਜ਼ ਨੂੰ ਬੇਸ਼ੁਮਾਰ ਸਤਿਕਾਰ ਦਿੱਤਾ, ਪਿਆਰ ਦਿੱਤਾ। ਅੱਜ ਉਹ ਬੜੇ ਉੱਚੇ ਮੁਕਾਮ 'ਤੇ ਆ, ਉਹਨਾਂ ਦੇ ਕਈ ਟਰੈਕ ਆਏ ਆ। ਸੋ ਅਸੀਂ ਚਾਹਾਂਗੇ ਕਿ ਇਹੋ ਜਿਹੀਆਂ ਆਵਾਜ਼ਾਂ ਨੂੰ ਜਿਹੜੇ ਹੈਗਾ ਤੁਸੀਂ ਹਲਾਸ਼ੇਰੀ ਦਿਓ। ਨਿਆਮਤ, ਗਾਇਕੀ ਨੂੰ ਤੁਸੀਂ ਸ਼ੌਕ ਦੇ ਰੂਪ ਦੇ ਵਿੱਚ ਲੈ ਰਹੇ ਹੋ ਕਿ ਇਹਨੂੰ ਕਿੱਤਾ ਬਣਾਉਣ ਦਾ ਵੀ ਮਨ ਬਣਾਇਆ?
ਸਰ, ਹਜੇ ਤੱਕ ਤਾਂ ਮਤਲਬ ਵੀ ਸ਼ੌਂਕ ਆ ਜੀ, ਅਤੇ ਜਦੋਂ ਮਤਲਬ ਪੂਰਨ ਰੂਪ 'ਚ ਜਦੋਂ ਵੀ ਪ੍ਰੋਫੈਸ਼ਨਲ ਬਣਾਉਣਾ ਚਾਹੁੰਦੇ ਜੀ, ਮਿਹਨਤ ਕਰਾਂਗੇ ਲਗਨ ਨਾਲ। ਅਤੇ ਬਾਕੀ ਜਦੋਂ ਪ੍ਰੋਫੈਸ਼ਨਲ ਹੋ ਗਿਆ ਉਦੋਂ ਤਾਂ ਵੀ ਡਿਊਟ ਸੋਲੋ ਸਭ ਕੁਛ ਚੱਲਦਾ ਜੀ।
ਮਤਲਬ ਅਜੇ ਤੁਸੀਂ ਸ਼ੌਕ ਦੇ ਤੌਰ 'ਤੇ ਲੈ ਰਹੇ ਹੋ, ਪਰ ਤੁਹਾਡਾ ਕਿੱਤਾ ਬਣਾਉਣ ਦਾ ਮਨ ਹੈਗਾ?
ਹਾਂਜੀ ਸਰ, ਮੇਰਾ ਮਤਲਬ ਸ਼ੌਂਕ ਤੋਂ ਪ੍ਰੋਫੈਸ਼ਨਲ ਵੀ ਮੈਂ ਚਾਹੁੰਦੀ ਹਾਂ ਮੈਂ ਆਪਣੇ ਮੰਮੀ ਡੈਡੀ ਦਾ ਨਾਮ ਰੋਸ਼ਨ ਕਰਾਂ ਇਸ ਲਾਈਨ ਦੇ ਵਿੱਚ ਜਾ ਕੇ, ਮਿਊਜ਼ਿਕ ਲਾਈਨ ਵਿੱਚ ਜਾ ਕੇ ਆਪਣੇ ਜੋ ਵੀ ਖਾਨਦਾਨ ਦਾ ਨਾਮ ਰੋਸ਼ਨ ਕਰਾਂ।
ਤੁਸੀਂ ਮੀਰ ਆਲਮ ਦੇ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹੋ?
ਹਾਂਜੀ ਸਰ, ਅਸੀਂ ਮੀਰ ਆਲਮ ਪਰਿਵਾਰ ਮਰਦਾਨਾ ਜੀ, ਬਾਬਾ ਮਰਦਾਨਾ ਜੀ ਦੀ ਔਲਾਦ 'ਚੋਂ, ਜੋ ਸਾਡੀ ਕਾਸਟ ਹੈਗੀ ਹੈ ਮਰਦਾਨਾ ਜੀ, ਬਾਬਾ ਮਰਦਾਨਾ।
ਕਿਉਂਕਿ ਗਾਉਣਾ ਤਾਂ ਤੁਹਾਡਾ ਕਿੱਤਾ ਹੀ ਹੈ, ਤੁਹਾਡੇ ਮਤਲਬ ਖਾਨਦਾਨੀ ਇਹ ਰਵਾਇਤ ਹੈ ਰਹੀ ਤੁਹਾਡੇ।
ਹਾਂਜੀ। ਹਾਂਜੀ ਸਰ, ਇਹ ਸਾਡਾ ਮਤਲਬ ਖਾਨਦਾਨੀ ਹੈ, ਖਾਨਦਾਨੀ ਬਾਬਾ ਮਰਦਾਨਾ, ਬਾਬਾ ਨਾਨਕ ਜੀ ਵੱਲੋਂ ਜੋ ਦਾਤ ਬਖਸ਼ੀ ਹੋਈ ਹੈ ਜੀ, ਅਤੇ ਬਾਕੀ ਉਹਨਾਂ ਦੀ ਮਿਹਰ ਨਾਲ ਜੋ ਬਖਸ਼ਿਸ਼ ਹੋਈ, ਬਖਸ਼ਿਸ਼ ਕੀਤੀ ਹੈ ਜੀ, ਉਹਨਾਂ ਨੂੰ ਨਿਖਾਰਨ ਦਾ ਬਹੁਤ ਵੀ ਮਾਣ ਆ ਜੀ ਅੱਗੇ ਵਧਣ ਲਈ, ਕਿਉਂਕਿ ਇਸ ਲਾਈਨ ਦੇ ਵਿੱਚ ਵੀ ਜੋ ਖਾਨਦਾਨ ਦਾ ਨਾਮ, ਮੰਮੀ ਡੈਡੀ ਦਾ ਨਾਮ ਰੋਸ਼ਨ ਹੋਵੇ।
ਤੁਹਾਡੇ ਪਰਿਵਾਰ ਦੇ ਵਿੱਚ, ਤੁਹਾਡੇ ਖਾਨਦਾਨ ਦੇ ਵਿੱਚ, ਤੁਹਾਡੀ ਰਿਸ਼ਤੇਦਾਰੀ ਦੇ ਵਿਚਕਾਰ ਕੋਈ ਹੋਰ ਵੀ ਜਿਹੜੇ ਹੈਗੇ ਆ, ਕੋਈ ਇਹੋ ਜਿਹੇ ਵਿਅਕਤੀ ਹੈਗੇ ਨੇ, ਇਹੋ ਜਿਹੇ ਸਿੰਗਰ ਗਾਇਕ ਹੈਗੇ ਆ ਜਿਹੜੇ ਜਿਨ੍ਹਾਂ ਨੇ ਪੂਰਨ ਰੂਪ ਦੇ ਵਿੱਚ ਜਿਹੜਾ ਗਾਇਕੀ ਨੂੰ ਅਪਣਾਇਆ ਅਤੇ ਅੱਜ ਉਹਨਾਂ ਦਾ ਪੂਰਾ ਨਾਂ ਹੈ, ਜਾਂ ਉਹ ਇਸ ਕਿੱਤੇ ਦੇ ਰੂਪ ਜਿਹੜੇ ਹੈਗੇ ਆ ਸਿਖਰ 'ਤੇ ਬੈਠੇ ਹੋਏ?
ਹਾਂਜੀ ਸਰ, ਸਾਡੇ ਫੈਮਿਲੀ 'ਚੋਂ ਜੋ ਮਤਲਬ ਮੇਰੇ ਫਾਦਰ ਸਾਹਿਬ ਜੀ ਦੇ ਜਿਹੜੇ ਮਾਮਾ ਜੀ ਦੇ ਬੇਟੇ ਹਸਨ ਅਲੀ, ਉਹ ਮੇਰੇ ਚਾਚੂ ਜੀ ਆ ਜੀ। ਇਸ ਟਾਈਮ ਉਹਨਾਂ ਦੀ ਆਪਣੀ ਮਤਲਬ ਬਠਿੰਡਾ ਵਿਖੇ ਆਪਣਾ ਪਰਿਵਾਰ ਮਤਲਬ ਰਹਿ ਰਹੇ ਉੱਥੇ, ਅਤੇ ਜੋ ਉਹਨਾਂ ਨੇ ਮਤਲਬ ਆਪਣਾ ਉਹਨਾਂ ਦਾ ਪ੍ਰੋਫੈਸ਼ਨਲ ਵੀ ਹੁਣ ਕੰਮ ਹੈਗਾ। ਬਾਕੀ ਉਹਨਾਂ ਦੀ ਸਪੋਰਟ ਵੀ, ਉਹ ਵੀ ਮੈਨੂੰ ਕਹਿੰਦੇ ਸੀ ਬਾਕੀ ਵੀ ਬੇਟਾ ਵੀ ਤੁਸੀਂ ਇਸ ਲਾਈਨ ਦੇ ਵਿੱਚ ਜਾਓ, ਅੱਗੇ ਵਧੋ, ਮਿਹਨਤ ਕਰੋ। ਅਤੇ ਬਾਕੀ ਮੇਰੇ ਫਾਦਰ ਸਾਹਿਬ ਜੀ ਦੇ ਜੋ ਮਾਸੀ ਜੀ ਦੇ ਬੇਟੇ ਸੀ, ਉਹਨਾਂ ਦੇ ਬੇਟੇ ਸੰਦੀਪ ਅਖਤਰ ਜੀ, ਇਸ ਟਾਈਮ ਤਾਂ ਵੈਸੇ ਉਹਨਾਂ ਦੀ ਮਤਲਬ ਡੈਥ ਹੋ ਚੁੱਕੀ ਸੀ ਜੀ। ਚਲੋ ਜੋ ਵੀ ਰੱਬ ਨੂੰ ਮਨਜ਼ੂਰ। ਬਾਕੀ ਉਹਨਾਂ ਨੇ ਮਤਲਬ ਬਹੁਤ ਨਾਮ ਕਮਾਇਆ ਜੀ।
niyamat khan, ਮੈਂ ਚਾਹੂੰਗਾ ਕਿਸੇ ਹੋਰ ਖੂਬਸੂਰਤ ਗੀਤ ਦੇ ਨਾਲ ਜਿਹੜੀ ਹੈਗੀ ਦਰਸ਼ਕਾਂ ਦੀ ਸਾਂਝ ਪਾਓ, ਕੋਈ ਖੂਬਸੂਰਤ ਗੀਤ।
ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਸੋਹਣੀਏ ਜੇ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ, ਹੋਏ
ਬਹੁਤ ਅੱਛੇ,
ਨੀ ਅੱਲਾ ਦੀ ਸੌਂਹ ਮੈਂ ਮਰ ਜਾਵਾਂ। ਕਦੀ ਵੀ ਜੇ ਤੇਰੇ ਕੋਲੋਂ ਪੱਲਾ ਮੈਂ ਛੁਡਾਵਾਂ, ਹੇ ਰੱਬ ਕਰੇ ਮੈਂ ਮਰ ਜਾਵਾਂ, ਹੋ ਨੀ ਅੱਲਾ ਕਰੇ ਮੈਂ ਮਰ ਜਾਵਾਂ। ਲੱਭਣੀ ਨੀ ਤੇਰੇ ਜਿਹੀ ਚੀਜ਼ ਏ ਜਹਾਨ ਤੇ, ਹੇ ਸਹੁੰ ਤੇਰੀ ਖਾਵਾਂ ਹੱਥ ਰੱਖ ਕੇ ਕੁਰਾਨ ਤੇ, ਫੁੱਲਾਂ ਜਿਹਾ ਦਿਲ ਤੇਰਾ ਕਦੀ ਮੈਂ ਦਿਖਾਵਾਂ, ਫੁੱਲਾਂ ਜਿਹਾ ਦਿਲ ਤੇਰਾ ਕਦੀ ਮੈਂ ਦਿਖਾਵਾਂ, ਹੇ ਰੱਬ ਕਰੇ ਮੈਂ ਮਰ ਜਾਵਾਂ, ਹੇ ਨੀ ਅੱਲਾ ਦੀ ਸਹੁੰ ਮੈਂ ਮਰ ਜਾਵਾਂ।
ਬਾ ਕਮਾਲ। ਨਿਆਮਤ, ਕਿਹਨਾਂ ਨੂੰ ਸੁਣਦੇ ਹੋ ਜ਼ਿਆਦਾ?
ਸਰ, ਜ਼ਿਆਦਾ ਮੈਂ ਮਤਲਬ ਜਿਹੜੇ ਰੂਹਦਾਰੀ ਵਾਲੇ ਗੀਤ ਹੁੰਦੇ ਆ, ਸੌਂਗ, ਸੂਫੀ ਗਾਇਨ, ਜਿਵੇਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਅਤੇ ਬਾਕੀ ਜਿਵੇਂ ਫਿਰੋਜ਼ ਖਾਨ ਜੀ, ਕਮਲ ਖਾਨ ਜੀ, ਮਾਸਟਰ ਸਲੀਮ ਸਰ, ਅਤੇ ਮਤਲਬ ਇਹਨਾਂ ਆਪਣਾ ਜੋ ਫੋਲੋ ਕਰਦੇ ਹਾਂ ਜੀ, ਉਹਨਾਂ ਤੋਂ ਸਿੱਖ ਸਿੱਖ ਕੇ।
ਉਹਨਾਂ ਨੂੰ ਜ਼ਿਆਦਾ ਸੁਣਦੇ ਹੋ।
ਹਾਂਜੀ।
ਅੱਛਾ, ਉਹਨਾਂ ਨੂੰ ਜਿਹੜਾ ਸੁਣ ਸੁਣ ਕੇ ਤੇ ਸਿੱਖਣ ਦੀ ਕੋਸ਼ਿਸ਼ ਕਰਦੇ ਹੋ।
ਹਾਂਜੀ ਸਰ।
ਬਹੁਤ ਅੱਛੇ। ਨਿਆਮਤ, ਤੁਹਾਡਾ ਜਿਹੜਾ ਹੈਗਾ ਖਾਨਦਾਨੀ ਕੰਮ ਹੈ, ਪਰਿਵਾਰ ਦਾ ਕਿੱਤਾ ਹੈ ਗਾਉਣ ਗਾਉਣਾ ਜਿਹੜਾ ਹੈਗਾ, ਪਰ ਤੁਹਾਡੇ ਪਾਪਾ ਜਿਹੜੇ ਹੈਗੇ ਉਹਨਾਂ ਨੇ ਗਾਇਕੀ ਦੇ ਖੇਤਰ ਵਿੱਚ ਕਿਉਂ ਨਹੀਂ ਆਏ?
ਸਰ, ਇਸ ਦੇ ਵੀ ਹੋਰ ਵੀ ਕਈ ਰੀਜ਼ਨ ਆ ਜੀ, ਬਾਕੀ ਜੋ ਵੀ ਘਰ ਦੀਆਂ ਮਜਬੂਰੀਆਂ ਕਰਕੇ ਜਾਂ ਵੀ ਸਟੱਡੀ ਕਹਿ ਸਕਦੇ ਹਾਂ, ਸਟੱਡੀ ਦਾ ਕਰਕੇ, ਅਤੇ ਬਾਕੀ ਜੋ ਵੀ ਓਲਡ ਜਨਰੇਸ਼ਨ ਸੀਗੀ ਆਪਣੇ, ਮਤਲਬ ਫਾਦਰ ਸਾਹਿਬ ਦੇ ਫਾਦਰ ਜੋ ਮੇਰੇ ਦਾਦਾ ਜੀ, ਜਾਂ ਮਤਲਬ ਅਗਾਂਹ ਪਹਿਲਾਂ ਵਾਲੀ ਪੀੜ੍ਹੀ 'ਚੋਂ ਜੋ ਵੀ ਪੜ੍ਹਾਈ ਦਾ ਕਰਕੇ ਵੀ ਹੋ ਗਿਆ ਜੀ, ਅਤੇ ਜੋ ਕੁਛ ਵੀ ਜਦੋਂ ਮੈਰਿਜ ਤੋਂ ਬਾਅਦ ਬਾਕੀ ਆਪਣਾ ਵੀ ਘਰ ਬਾਰ 'ਚ ਸੰਭਾਲਣ 'ਚ ਹੋ ਗਈ, ਤਾਂ ਕਰਕੇ ਪ੍ਰੋਬਲਮ ਬਣੀ।
ਅਨਪੜ੍ਹਤਾ ਵੀ ਬਹੁਤ ਵੱਡੀ ਇੱਕ ਜਿਹੜਾ ਹੈਗਾ ਸਰਾਪ ਹੈ, ਕਿਉਂਕਿ ਮੈਂ ਉਸਤਾਦ ਯਮਲਾ ਜੱਟ ਜੀ ਦੀ ਇੱਕ ਇੰਟਰਵਿਊ ਸੁਣ ਰਿਹਾ ਸੀਗਾ, ਜਿਹਦੇ ਵਿੱਚ ਉਹ ਕਹਿਣ ਲੱਗੇ ਵੀ ਜਦੋਂ ਨਵਾਂ ਨਵਾਂ ਯਮਲਾ ਸਾਹਿਬ ਗਾਉਣ ਲੱਗੇ ਤੇ ਕਹਿੰਦੇ ਗ੍ਰਾਮੋਫੋਨ ਹੁੰਦੇ ਸੀ, ਜਦੋਂ ਮਾਈਕ ਲੱਗਣਾ ਤੇ ਉਹਦੇ ਸਾਹਮਣੇ ਉਹਨਾਂ ਨੇ ਗਾਉਣਾ, ਤੇ ਕਹਿੰਦੇ ਵੀ ਆਮ ਚਰਚਾ ਦੇ ਵਿੱਚ ਸੀ, ਪਿੰਡ ਦੇ ਲੋਕ ਅਨਪੜ੍ਹ ਹੁੰਦੇ ਸੀ, ਉਹਨਾਂ ਨੂੰ ਪਤਾ ਨਹੀਂ ਸੀ। ਉਹ ਕਹਿੰਦੇ ਵੀ ਜੇ ਮਾਈਕ ਦੇ ਸਾਹਮਣੇ ਖੜ੍ਹੇ ਹੋ ਕੇ, ਗ੍ਰਾਮੋਫੋਨ ਦੇ ਸਾਹਮਣੇ ਖੜ੍ਹੇ ਹੋ ਕੇ ਗਾਇਆ ਤਾਂ ਜਿਹੜੀ ਹੈਗੀ ਹੈ ਉਹ ਇਹ ਮਸ਼ੀਨ ਜਿਹੜੀ ਉਹ ਸਾਹ ਖਿੱਚ ਲੈਂਦੀ ਹੈ ਤੇ ਤੁਹਾਡੇ ਤੋਂ ਗਲਾ ਖਰਾਬ ਹੋ ਜੂ, ਤੁਹਾਡੇ ਤੋਂ ਗਾਇਆ ਨਹੀਂ ਜਾਣਾ। ਸੋ ਇਹ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਕਿ ਜਿਹੜੀ ਅਨਪੜ੍ਹਤਾ ਇੱਕ ਬਹੁਤ ਵੱਡਾ ਸਰਾਪ ਹੈ। ਪੁਰਾਣੇ ਲੋਕਾਂ ਨੂੰ ਜਿਹੜਾ ਹੈਗਾ ਗਿਆਨ ਵੀ ਨਹੀਂ ਸੀ ਔਰ ਤੁਹਾਡੇ ਵਰਗੇ ਪਛੜੇ ਇਲਾਕੇ ਦੇ ਵਿੱਚ ਜਿਹੜੇ ਹੈਗਾ ਹੈ ਗਾਇਕੀ ਦਾ ਇਹ ਇੰਨਾ ਜਿਹੜਾ ਹੈਗਾ ਉਹ ਪਸਾਰਾ ਵੀ ਨਹੀਂ ਸੀਗਾ। ਜਿੱਦਾਂ ਹੁਣ ਦੇਖਿਆ ਜਾਵੇ ਤਾਂ ਜਿਹੜੇ ਮੁਹੰਮਦ ਸਦੀਕ ਸਾਹਿਬ ਹੈ, ਉਹ ਵੀ ਇੰਨਾ ਜ਼ਿਆਦਾ ਪੜ੍ਹੇ ਲਿਖੇ ਹੋਏ ਨਹੀਂ ਹੈ। ਯਮਲਾ ਸਾਹਿਬ ਬਿਲਕੁਲ ਅਨਪੜ੍ਹ ਸੀਗੇ। ਹੋਰ ਜਿਹੜੇ ਸੈਂਕੜੇ ਜਿਹੜੇ ਗਾਇਕ ਹੈਗੇ ਉਹ ਅਨਪੜ੍ਹ ਸੀਗੇ, ਪਰ ਉਹਨਾਂ ਕੋਲੇ ਬਹੁਤ ਵੱਡੇ ਮੌਕੇ ਸੀ। ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਚੰਡੀਗੜ੍ਹ ਹੋ ਗਿਆ, ਜਿਹੜੇ ਲੋਕ ਵੱਡੇ ਸ਼ਹਿਰਾਂ ਦੇ ਲਾਗੇ ਰਹਿੰਦੇ ਸੀ ਉਹਨਾਂ ਕੋਲੇ ਬਹੁਤ ਵੱਡੇ ਮੌਕੇ ਸੀਗੇ। ਸੋ ਮੈਂ ਚਾਹਾਂਗਾ ਚਲੋ ਤੁਹਾਡੇ ਪਾਪਾ ਦਾ ਸੁਪਨਾ ਜਿਹੜਾ, ਤੁਹਾਡੇ ਪਾਪਾ ਜਿਹੜੇ ਹੈਗੇ ਆਪ ਦਾ ਸੁਪਨਾ ਤੁਹਾਡੇ 'ਚ ਪੂਰਾ ਕਰਨਾ ਚਾਹੁੰਦੇ ਆ।
ਹਾਂਜੀ ਸਰ, ਜੋ ਪਾਪਾ ਜੀ ਦਾ ਸੁਪਨਾ ਸੀਗਾ ਫਾਦਰ ਸਾਹਿਬ ਦਾ, ਅਤੇ ਉਹਨਾਂ ਤੋਂ ਚਲੋ ਵੀ ਉਹ ਕਹਿੰਦੇ ਵੀ ਚਲੋ ਮੇਰਾ ਵੀ ਸ਼ੌਂਕ ਇੱਕ ਸ਼ੌਂਕ ਬਣ ਕੇ ਜੋ ਰਹਿ ਗਿਆ, ਅਤੇ ਵੀ ਬਾਕੀ ਮੈਂ ਆਪਣੀ ਵੀ ਬੇਟੀ ਨੂੰ ਵੀ ਅੱਗੇ ਲੈ ਕੇ ਜਾਵਾਂ। ਉਹ ਮੈਨੂੰ ਬਹੁਤ ਸਪੋਰਟ ਕਰਦੇ ਆ ਕਿਉਂਕਿ ਵੀ।
ਪਾਪਾ ਦਾ ਸੁਪਨਾ ਪੂਰਾ ਕਰੋਗੇ ਹੁਣ?
ਹਾਂਜੀ ਸਰ, ਮੈਂ ਪੂਰੀ ਕੋਸ਼ਿਸ਼ ਕਰੂੰਗੀ ਮਿਹਨਤ ਕਰਕੇ, ਲਗਨ ਨਾਲ, ਅਤੇ ਜੋ ਆਪਣਾ ਜੇ ਮੈਨੂੰ ਪਲੇਟਫਾਰਮ ਮਿਲਿਆ ਇਸ ਚੈਨਲ ਜ਼ਰੀਏ ਜੋ, ਅਤੇ ਮੈਂ ਮਿਹਨਤ ਕਰਕੇ ਅੱਗੇ ਵਧਣਾ ਚਾਹੂੰਗੀ।
ਨਿਆਮਤ, ਤੁਹਾਡੇ ਕੋਲੇ ਪਲੇਟਫਾਰਮ ਬਹੁਤ ਵੱਡਾ ਪਲੇਟਫਾਰਮ ਮਿਲਿਆ, ਕੋਈ ਸ਼ੱਕ ਨਹੀਂ, ਕਿਉਂਕਿ ਜਿੰਨੇ ਗਾਇਕ ਹੈ ਜਿਹੜੇ ਘਰਾਂ ਦੇ ਵਿੱਚ ਪਿਆ ਹੋਇਆ ਸ਼ੋਪਲਾ ਬੈਠਾ ਹੋਇਆ ਹੁਨਰ ਹੈ, ਉਹਨਾਂ ਨੂੰ ਸੈਂਕੜੇ ਜਿਹੜੇ ਹੈਗੇ ਗਾਇਕਾਂ ਨੂੰ, ਬੱਚਿਆਂ ਨੂੰ ਜਿਹੜੇ ਹੈਗੇ ਨੰਬਰ ਬੰਦਾ ਸੈਂਕੜੇ ਸੈਂਕੜੇ ਜਿਹੜੇ ਹੈਗੇ ਲੋਕ ਹੁਨਰਮੰਦ ਲੋਕ ਹੈ, ਉਹਨਾਂ ਨੂੰ MG telecast ਦੇ ਹੈਗੇ ਉਹ ਅੱਗੇ ਲੈ ਕੇ ਆਇਆ। MG telecast ਦੇ ਉੱਤੇ ਕਰੀਬ ਕਰੀਬ 200 ਨਵੇਂ ਬੱਚਿਆਂ ਦੀਆਂ ਇੰਟਰਵਿਊਜ਼ ਪਈਆਂ ਹੋਈਆਂ ਨੇ, ਜਿਹੜੇ ਘਰਾਂ 'ਚ ਬੈਠੇ ਹੋਏ ਉਹਨਾਂ ਕੋਲ ਕੋਈ ਪਲੇਟਫਾਰਮ ਨਹੀਂ ਸੀਗਾ। ਸੋ ਕੋਈ ਸ਼ੱਕ ਨਹੀਂ, ਤੁਹਾਨੂੰ ਬਹੁਤ ਵੱਡਾ ਇੱਕ ਪਲੇਟਫਾਰਮ ਮਿਲਿਆ। ਤੁਸੀਂ ਵਾਅਦਾ ਕਰ ਰਹੇ ਹੋ ਕਿ ਤੁਸੀਂ ਪਾਪਾ ਦਾ ਜਿਹੜਾ ਹੈ ਸੁਪਨਾ ਪੂਰਾ ਕਰੋਗੇ। ਸੋ ਮੈਂ ਚਾਹਾਂਗਾ ਕਿ ਕਿਸੇ ਖੂਬਸੂਰਤ ਗੀਤ ਦੇ ਨਾਲ ਜਿਹੜੀ ਹੈ ਦਰਸ਼ਕਾਂ ਦੀ ਸਾਂਝ ਪਾਓ।
ਮੈਂ ਉਸ ਤੋਂ ਬਲਿਹਾਰ ਜਾਵਾਂ, ਤੇਰਾ ਜਿਸ ਕਲਬੂਤ ਬਣਾਇਆ, ਪੰਜ ਤੱਤ ਇਕੱਠੇ ਕਰਕੇ ਉਸਨੇ ਤੇ ਬਾਈਓ ਰੂਹ ਵਿੱਚ ਆਣ ਟਿਕਾਇਆ। ਕਿਸੇ ਵੀ ਚੀਜ਼ ਦੀ ਕਸਰ ਨਾ ਛੱਡੀ, ਉਹਨੇ ਹਰ ਰੰਗ ਐਸਾ ਲਾਇਆ।
ਕਾਦਰ ਦੀ ਕੁਦਰਤ ਦਾ ਅਮਲਾ, ਤੇ ਜੱਟਾ ਭੇਤ ਕਿਸੇ ਨੀ ਪਾਇਆ, ਤੇ ਜੱਟਾ ਭੇਤ ਕਿਸੇ ਨੀ ਪਾਇਆ।
ਬਹੁਤ ਅੱਛਾ,
ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ।
ਬਹੁਤ ਅੱਛਾ,
ਮੈਂ ਤੇਰੀ ਤੂੰ ਮੇਰਾ। ਪਿਆਰ ਤੇਰੇ ਵਿੱਚ ਸੁਣ ਵੇ ਜੱਟਾ ਮੈਂ ਹੋ ਗਈ ਦੀਵਾਨੀ, ਅੱਗੇ ਜ਼ਖਮ ਬਥੇਰੇ ਦਿਲ ਤੇ ਹੋਰ ਨਾ ਮਾਰੀ ਤਾਨੀ। ਹੋ ਮੈਨੂੰ ਜ਼ਖਮ ਵਿਛੋੜਾ ਤੇਰਾ, ਮੈਨੂੰ ਜ਼ਖਮ ਵਿਛੋੜਾ ਤੇਰਾ ਮੱਲਮ ਲਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ। ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ ਤੋੜ ਨਿਭਾਵੀਂ ਵੇ।
ਬਹੁਤ ਅੱਛੇ,
ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਹਾਏ ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ, ਦੱਸ ਮੈਂ ਕੀ ਪਿਆਰ ਵਿੱਚੋਂ ਖੱਟਿਆ। ਤੇਰੇ ਨੀ ਕਰਾਰਾਂ ਮੈਨੂੰ ਪੱਟਿਆ ਹੋ।
ਬਹੁਤ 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 ਹੀ ਖੂਬਸੂਰਤ, ਬਾਕਮਾਲ ਨਿਆਮਤ। ਬੜੀ ਖੁਸ਼ੀ ਦੀ ਗੱਲ ਹੈ, ਤੁਸੀਂ ਜਿਹੜੇ ਬਜ਼ੁਰਗ ਫਨਕਾਰ ਹੈਗੇ ਆ ਉਹਨਾਂ ਨੂੰ ਸੁਣਦੇ ਹੋ। ਯਮਲਾ ਸਾਹਿਬ ਕਿੰਨੇ ਸਾਡੇ ਵੇਲਿਆਂ ਦੇ ਹੈ, ਸਾਡੇ ਵੇਲਿਆਂ ਦੇ ਕਲਾਕਾਰ ਹੈ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ। ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਪੁਰਾਣੇ ਜਿਹੜੇ ਗਾਇਕ ਹੈ ਉਹਨਾਂ ਦਾ ਬੜੀ ਅਮੀਰ ਗਾਇਕੀ ਸੀਗੀ ਔਰ ਉਹਨਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਔਰ ਖਾਸ ਕਰ ਜਿਹੜੇ ਹੈਗੇ ਯਮਲਾ ਸਾਹਿਬ ਦੇ ਗੀਤ ਹੈ, ਉਹਨਾਂ ਦੇ ਤਾਂ ਹਰ ਗੀਤ ਦੇ ਵਿੱਚ ਜਿਹੜੀ ਮਨੁੱਖ ਨੂੰ ਸੁਨੇਹਾ ਦਿੱਤਾ ਗਿਆ, ਇੱਕ ਬਹੁਤ ਬਹੁਤ ਖੂਬਸੂਰਤ ਸੁਨੇਹਾ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਗੀਤ ਹਲਕੇ ਫੁਲਕੇ ਐਵੇਂ ਮਨ ਪਰਚਾਵੇ ਵਾਸਤੇ ਨਹੀਂ ਗੇ, ਸਮਾਜ ਨੂੰ ਸੇਧ ਵੀ ਦਿੰਦੇ ਆ। ਸੋ ਤੁਹਾਡੇ ਕੋਲ ਇੱਕ ਬਹੁਤ ਵੱਡਾ ਪਲੇਟਫਾਰਮ ਹੈ MG telecast. ਤੁਸੀਂ ਦਰਸ਼ਕਾਂ ਨੂੰ ਕੋਈ ਆਪਣੇ ਦਿਲ ਦੀ ਗੱਲ ਸਾਂਝੀ ਕਰਨੀ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਇੱਕ ਮੌਕਾ ਹੈ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵੀ ਮਤਲਬ ਮੈਂ MG telecast channel ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਵੀ ਮੈਨੂੰ ਵੀ ਐਡਾ ਵੱਡਾ ਪਲੇਟਫਾਰਮ ਮਿਲਿਆ ਦੁਨੀਆ ਦੇ ਸਾਹਮਣੇ ਆਉਣ ਦਾ। ਸੋ ਮੇਰੀ ਦਰਸ਼ਕਾਂ ਨੂੰ ਇਹੀ ਰਿਕੁਐਸਟ ਆ, ਬੇਨਤੀ ਹੈ ਹੱਥ ਜੋੜ ਕੇ ਕਿ ਪਹਿਲਾਂ ਤਾਂ ਮਤਲਬ ਮੇਰੀ ਆਵਾਜ਼ ਕਿਹੋ ਜਿਹੀ ਲੱਗੀ, ਆਪਣੇ ਕਮੈਂਟ, ਆਪਣੇ ਸੁਝਾਅ ਕਮੈਂਟਾਂ ਵਿੱਚ ਦੱਸਣ ਅਤੇ ਬਾਕੀ ਲਾਈਕ ਸ਼ੇਅਰ ਵੱਧ ਤੋਂ ਵੱਧ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ, ਤਾਂ ਜੋ ਮੇਰੇ ਵਰਗੇ ਹੋਰ ਵੀ ਬੱਚੇ ਜੋ ਟੈਲੈਂਟ ਬੱਚੇ ਮਤਲਬ ਜਿਹਨਾਂ ਦੀ ਆਵਾਜ਼ ਅੱਛੀ ਆ ਅਤੇ ਉਹ ਮਤਲਬ ਆਪਣੇ ਮੁਕਾਮ 'ਤੇ ਇਸ ਪਲੇਟਫਾਰਮ ਦੇ ਜ਼ਰੀਏ ਪਹੁੰਚ ਸਕਣ।
ਬਹੁਤ ਖੂਬਸੂਰਤ। ਸੋ ਦੋਸਤੋ, ਇਹ ਸਨ niyamat khan, ਜਿਨ੍ਹਾਂ ਨੂੰ ਪਹਿਲੀ ਵਾਰੀ ਜਿਹੜੀ ਹੈਗੀ ਹੈ ਕੈਮਰਾ ਫੇਸ ਕਰਨ ਦਾ, ਆਵਾਮ ਦੇ ਰੂਬਰੂ ਕਰਨ ਦਾ ਮੌਕਾ ਮਿਲਿਆ। ਸੋ ਤੁਹਾਡੀ ਕਚਹਿਰੀ ਵਿੱਚ ਪੇਸ਼ ਹੈ, ਇੱਕ ਨਵਾਂ ਹੁਨਰ ਲੈ ਕੇ ਆਏ ਹਾਂ, ਬੜੀ ਮੁਸ਼ੱਕਤ ਤੋਂ ਬਾਅਦ ਦੇ ਵਿੱਚ ਲੱਭ ਕੇ ਲਿਆਂਦਾ। ਸੋ ਤੁਸੀਂ ਜਿਹੜੀ ਹੈਗੀ ਹੈ ਹੌਸਲਾ ਅਫਜ਼ਾਈ ਬੱਚੇ ਦੀ ਕਰਨੀ ਹੈ ਕਿ ਕਿਉਂਕਿ ਤੁਹਾਡੇ ਦਿੱਤਾ ਹੋਇਆ ਜਿਹੜਾ ਕਮੈਂਟ ਹੈ, ਤੁਹਾਡੇ ਵੱਲੋਂ ਦਿੱਤੀ ਹੋਈ ਜਿਹੜੀ ਹੱਲਾਸ਼ੇਰੀ ਹੈ, ਉਹ ਜਿਹੜੀ ਹੈਗੀ ਹੈ ਬੱਚਿਆਂ ਦੇ ਭਵਿੱਖ ਵਾਸਤੇ ਦੇਸੀ ਘਿਓ ਦਾ ਕੰਮ ਕਰਦੀ ਹੈ। ਸੋ ਕੈਮਰਾਮੈਨ ਨਰਿੰਦਰਪਾਲ ਸਿੰਘ ਦੇ ਨਾਲ ਮੈਂ ਤੁਹਾਡਾ ਆਪਣਾ ਕੁਲਦੀਪ ਘੁਮਾਣ।